ਸ਼ਰੀਕ ਸ਼ਬਦ ਸੁਣ ਕੇ ਕੋਈ ਖਾਸ ਆਪਣਾ ਵੀ ਬੇਗਾਨਾ ਜਿਹਾ ਲੱਗਦਾ ਹੈ। ਸ਼ਰੀਕ ਕੋਈ ਜਨਮ ਤੋਂ ਨਹੀਂ ਹੁੰਦਾ, ਸਗੋਂ ਕੁਝ ਕੁ ਮਾਂ-ਪਿਓ ਆਪਣੇ ਬੱਚਿਆਂ ਦੇ ਮਨ ਵਿੱਚ ਆਪਣੇ ਚਾਚੇ-ਤਾਇਆਂ ਪ੍ਰਤੀ ਇੰਨਾ ਜ਼ਹਿਰ ਭਰ ਦਿੰਦੇ ਨੇ ਕਿ ਉਹਨਾਂ ਨੂੰ ਆਪਣੇ ਚਾਚੇ-ਤਾਏ ਸ਼ਰੀਕ ਲੱਗਣ ਲੱਗ ਪੈਂਦੇ ਨੇ। ਵੱਡਿਆਂ ਦੀਆਂ ਲੜਾਈਆਂ ਵਿੱਚ ਬੱਚਿਆਂ ਨੂੰ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ, ਜੋ ਬੱਚੇ ਦੇ ਮਨ 'ਤੇ ਬੁਰਾ ਅਸਰ ਕਰੇ, ਜੋ ਬੱਚੇ ਦੇ ਮਨ ਵਿੱਚ ਆਪਣੇ ਪਰਿਵਾਰ ਮੈਂਬਰਾਂ ਪ੍ਰਤੀ ਜ਼ਹਿਰ ਭਰ ਦੇਵੇ। ਮੇਰਾ ਇਹ ਮੰਨਣਾ, ਚਾਚੇ-ਤਾਇਆਂ ਤਾਂ ਦੁੱਖ ਦੇ ਸੁੱਖ ਦੇ ਸ਼ਰੀਕ ਹੁੰਦੇ ਨੇ। ਜੇਕਰ ਬੱਚੇ ਦੇ ਮਨ ਵਿੱਚ ਬਚਪਨ ਤੋਂ ਹੀ ਇਹ ਸਭ ਭਰ ਦਿੱਤਾ ਜਾਵੇ ਤਾਂ ਆਪਣੇ ਤੇਰੇ ਚਾਚੇ ਨਾਲ ਲੜਾਈ ਹੋਈ ਹੈ, ਅਸੀਂ ਉਹਨਾਂ ਨਾਲ ਨਹੀਂ ਬੋਲਦੇ, ਤੂੰ ਵੀ ਨਹੀਂ ਬੋਲਣਾ। ਉਸ ਸਮੇਂ ਬੱਚੇ ਦੇ ਮਨ ਵਿੱਚ ਆਪਣਿਆਂ ਪ੍ਰਤੀ ਨਫ਼ਰਤ ਪੈਦਾ ਹੁੰਦੀ ਹੈ। ਇਹ ਕੰਮ ਖਾਸ ਕਰ ਮਾਵਾਂ ਕਰਦੀਆਂ ਨੇ, ਜਿਹੜੀਆਂ ਆਪਣੇ ਪੇਕਿਆਂ ਨਾਲ ਤਾਂ ਬੱਚਿਆਂ ਦਾ ਪੂਰਾ ਮੋਹ ਪਿਆਰ ਰੱਖਣਗੀਆਂ, ਪਰ ਸਹੁਰੇ ਪਰਿਵਾਰ ਦੇ ਮੈਂਬਰਾਂ ਪ੍ਰਤੀ ਨਫ਼ਰਤ ਪੈਦਾ ਕਰ ਦਿੰਦੀਆਂ ਨੇ। ਬੱਚੇ ਨੂੰ ਸ਼ਰੀਕ ਬਣਾਉਣ ਲਈ ਸਭ ਤੋਂ ਵੱਧ ਹੱਥ ਮਾਂ-ਪਿਓ ਦਾ ਹੀ ਹੁੰਦਾ ਹੈ। ਸਾਰੇ ਪਰਿਵਾਰ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਪਰਿਵਾਰ ਗਲਤ ਹੁੰਦੇ ਨੇ। ਇਸ ਲਈ ਜੇਕਰ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਤਾਂ ਮਾਫ਼ ਕਰ ਦੇਣਾ ਜੀ। ਧੰਨਵਾਦ ਜੀ।